ਸੰਚਾਰ ਸਾਥੀ ਐਪ ਦੇ ਰਾਹੀਂ 100% ਡਾਟਾ ਜਿਹੜਾ ਕੇਂਦਰ ਸਰਕਾਰ ਚੋਰੀ ਕਰੂਗੀ ਔਰ ਬਹੁਤ ਵੱਡਾ ਹਮਲਾ, ਮੈਂ ਸਮਝਦਾ, ਤੁਹਾਡੇ ਅਧਿਕਾਰਾਂ ਦੇ ਉੱਤੇ ਆ। ਔਰ ਵੱਡੀ ਗੱਲ ਇਹ ਆ ਕਿ ਤੁਸੀਂ ਇਸ ਐਪ ਨੂੰ ਆਪਣੇ ਫੋਨ ਚੋਂ ਡਿਲੀਟ ਨਹੀਂ ਕਰ ਪਾਓਗੇ। ਬਹੁਤ ਸਾਰੀਆਂ ਐਪਸ ਨੂੰ ਤੁਸੀਂ ਡਾਊਨਲੋਡ ਕਰਦੇ ਹੋ, ਆਫਟਰ that delete ਕਰ ਦਿਓ, ਨਹੀਂ ਚੰਗੀਆਂ ਲੱਗਦੀਆਂ ਜਾਂ ਤੁਹਾਡੇ ਕੰਮ ਦੀਆਂ ਨਹੀਂ ਹੈਗੀਆਂ। ਤਾਂ ਸੰਚਾਰ ਸਾਥੀ ਐਪ ਤੁਹਾਡੇ ਮੋਬਾਈਲ ਦਾ, ਤੁਹਾਡੇ ਡਾਟੇ ਦਾ ਪੱਕਾ ਸਾਥੀ ਬਣੂਗਾ, ਤੁਹਾਡੇ ਨਾਲ ਰਹੂਗਾ 24 ਘੰਟੇ। ਤੁਸੀਂ ਫਿਲਮ ਦੇਖਣ ਚੱਲੇ ਹੋ, ਤੁਸੀਂ ਖਾਣਾ ਖਾਣ ਚੱਲੇ ਹੋ, ਤੁਸੀਂ ਆਪਣੀ ਫੈਮਿਲੀ 'ਚ ਬੈਠੇ ਹੋ, ਤੁਸੀਂ ਫੈਮਿਲੀ ਨਾਲ ਕੀ ਗੱਪਸ਼ਪ ਕਰ ਰਹੇ ਹੋ, ਕੀ ਗੱਲਾਂ ਮਾਰ ਰਹੇ ਹੋ, ਕੀ ਤੁਹਾਡਾ ਬਿਜ਼ਨਸ ਆ, ਸਾਰਾ ਕੁਝ ਇਸ ਜੀਵਨ ਸੰਚਾਰ ਸਾਥੀ ਐਪ ਦੇ ਰਾਹੀਂ total the total Government of India ਕੋਲੇ ਚਲਾ ਜਾਊਗਾ। ਫਿਰ ਉਸ ਡਾਟੇ ਨੂੰ ਕਿਸ ਤਰ੍ਹਾਂ ਮਿਸਯੂਜ਼ ਕਰਨਾਗਾ, ਪੂਰਾ ਦੇਸ਼ ਜਾਣਦਾ। ਭਾਰਤੀ ਜਨਤਾ ਪਾਰਟੀ ਇਸ ਦੇ ਲਈ ਮਸ਼ਹੂਰ ਆ।